Radio Dhamaal ਤੇ ਨਿੰਦਰ ਘੁਗਿਆਨਵੀ ਪੇਸ਼ ਕਰਦਾ ਇੱਕ ਵਿਸ਼ੇਸ਼ ਰਿਪੋਰਟ ਕਿ ਮੁਕਤਸਰ ਦੀ ਘੋੜਾ ਮੰਡੀ 'ਚ ਪੁੱਜਿਆ 21 ਕਰੋੜੀ ਡੇਵਿਡ। ਮੰਡੀ ਵਿੱਚ ਕਰੀਬ 3000 ਘੋੜੇ ਪੁੱਜਣ ਦਾ ਦਾਅਵਾ ਹੋਇਆ ਹੈ। ਮੁਕਤਸਰ ਸਾਹਿਬ ਤੋਂ ਆਈਆਂ ਖਬਰਾਂ। ਮਾਘੀ ਮੇਲਾ ਲੰਘਿਆ। ਭਾਰਤ ਦੀ ਮਸ਼ਹੂਰ ਘੋੜਾ ਮੰਡੀ ਵਿੱਚ ਦੇਸ਼ ਭਰ ਚੋਂ ਘੋੜਾ ਵਪਾਰੀ ਕਈ ਕਿਸਮਾਂ ਦੇ ਘੋੜੇ ਲੈ ਕੇ ਅੱਪੜੇ। ਇਹਨਾਂ ਘੋੜਿਆਂ ਦੀ ਕੀਮਤ ਕਰੋੜਾਂ ਰੁਪਏ 'ਚ ਦੱਸੀ ਜਾਂਦੀ ਹੈ। ਮਾਰਵਾੜੀ ਨਸਲ ਦੇ ਘੋੜੇ ਡੇਵਿਡ ਦੀ ਕੀਮਤ ਘੋੜਾ ਪਾਲਕ ਵਿਕਰਮਜੀਤ ਵਿੱਕੀ ਬਰਾੜ ਨੇ 21 ਕਰੋੜ ਰੁਪਏ ਦੱਸੀ। ਇਹ ਘੋੜਾ ਸੰਜਮ ਸਟੱਡ ਫਾਰਮ ਬਾਦਲ ਦਾ ਹੈ। ਵਿੱਕੀ ਦੱਸਦਾ ਹੈ ਕਿ ਇਸ ਘੋੜੇ ਦੇ ਜੰਮਣ ਦੇ 1 ਘੰਟੇ ਬਾਅਦ ਹੀ ਇਸ ਦੀ ਕੀਮਤ 1 ਕਰੋੜ ਰੁਪਏ ਲੱਗ ਗਈ ਸੀ। ਉਹਨੇ ਦੱਸਿਆ ਕਿ ਘੋੜੇ ਦੀ ਕੀਮਤ ਤੇ ਇਸ ਦੀ ਨਸਲ, ਕੱਦ ਤੇ ਮਾਂ-ਪਿਓ ਦੇ ਜੀਨਸ ਤੇ ਨਿਰਭਰ ਕਰਦੀ ਏ। ਉਹਨੇ ਦਾਅਵਾ ਕੀਤਾ ਹੈ ਕਿ 38 ਮਹੀਨਿਆਂ ਦਾ ਇਹ ਘੋੜਾ ਡੇਵਿਡ 72 ਇੰਚ ਉੱਚਾ ਹੈ, ਜੋ ਭਾਰਤ ਵਿੱਚ ਸਭ ਤੋਂ ਵੱਧ ਹੈ। ਇਸ ਤਰ੍ਹਾਂ ਤਲਵੰਡੀ ਦੇ ਭਾਈ ਡੱਲਾ ਸਟੱਡ ਫਾਰਮ, ਬਰਕੰਦੀ ਦੇ ਯਾਦਵਿੰਦਰ ਸਟੱਡ ਫਾਰਮ ਦਾ 64 ਇੰਚ ਕੱਦ ਵਾਲਾ ਨੁਕਰਾ ਘੋੜਾ ਸਿਕੰਦਰ, ਹਰਿਆਣਾ ਦੇ ਚੌਧਰੀ ਸਟੱਡ ਫਾਰਮ ਦਾ ਘੋੜਾ ਗੁਣਵਾਨ ਵੀ ਖਿੱਚ ਦਾ ਕੇਂਦਰ ਬਣੇ ਰਹੇ। ਘੋੜੇ ਖਰੀਦਣ ਲਈ ਦਿੱਲੀ, ਗੁਜਰਾਤ, ਮਹਾਰਾਸ਼ਟਰ ਤੇ ਰਾਜਸਥਾਨ ਦੇ ਵਪਾਰੀ ਅੱਪੜੇ ਹੋਏ ਸਨ। ਲੱਖਾਂ ਰੁਪਏ ਦੇ ਘੋੜਿਆਂ ਦੀ ਖਰੀਦੋ ਫਰੋਖਤ ਹੋ ਰਹੀ ਸੀ। ਜ਼ਿਆਦਾ ਵਪਾਰ ਨੁਕਰੇ ਤੇ ਮਾਰਵਾੜੀ ਨਸਲ ਦੇ ਘੋੜਿਆਂ ਦਾ ਹੁੰਦਾ ਹੈ, ਜਦਕਿ ਕਾਠੀਆਵਾੜ ਤੇ ਸਿੰਧੀ ਨਸਲ ਦੇ ਘੋੜੇ ਬਹੁਤ ਘੱਟ ਆਉਂਦੇ ਨੇ। ਇਸ ਦੌਰਾਨ ਘੋੜਾ ਪਾਲਕਾਂ ਨੇ ਮੰਗ ਕੀਤੀ ਕਿ ਮੰਡੀ ਨੂੰ ਪੱਕੇ ਰੂਪ 'ਚ ਦਿੱਤਾ ਜਾਏ ਤੇ ਟੈਂਟ ਵਗੈਰਾ ਦੀਆਂ ਕੀਮਤਾਂ ਘੱਟ ਕੀਤੀਆਂ ਜਾਣ, ਤਾਂ ਜੋ ਉਹਨਾਂ ਉੱਤੇ ਬੇਲੋੜਾ ਖਰਚ ਨਾ ਪਵੇ। ਘੋੜਾ ਮੰਡੀ ਦੇ ਪ੍ਰਧਾਨ ਸੁਖਪਾਲ ਸਿੰਘ ਭਾਟੀ ਨੇ ਦੱਸਿਆ, ਕਰੀਬ 3000 ਘੋੜੇ ਮੰਡੀ 'ਚ ਆਏ। ਇਹ ਘੋੜਾ ਮੰਡੀ 20 ਜਨਵਰੀ ਤੱਕ ਲੱਗੇਗੀ। ਮੰਡੀ 'ਚ ਪੰਜਾਬ ਤੋਂ ਇਲਾਵਾ ਰਾਜਸਥਾਨ, ਹਰਿਆਣਾ, ਉੱਤਰ ਪ੍ਰਦੇਸ਼, ਦਿੱਲੀ ਤੇ ਹੋਰ ਸੂਬਿਆਂ ਦੇ ਘੋੜਾ ਪਾਲਕ ਵੀ ਆਉਂਦੇ ਨੇ। ਕੁਝ ਘੋੜੇ ਸਿਰਫ ਪ੍ਰਦਰਸ਼ਨੀ ਵਾਸਤੇ ਹੁੰਦੇ ਨੇ, ਵੇਚਣ ਵਾਸਤੇ ਨਹੀਂ ਹੁੰਦੇ। ਘੋੜਾ ਮੰਡੀ 'ਚ ਪੁੱਜੇ ਡਿਪਟੀ ਕਮਿਸ਼ਨਰ ਤ੍ਰਿਪਾਠੀ ਨੇ ਘੋੜਾ ਪਾਲਕਾਂ ਨਾਲ ਗੱਲਬਾਤ ਕੀਤੀ, ਜਿੱਥੇ ਘੋੜਿਆਂ ਦੀਆਂ ਨਸਲਾਂ, ਉਹਨਾਂ ਦੀ ਖੁਰਾਕ ਤੇ ਕੀਮਤ ਆਦਿ ਬਾਰੇ ਵੀ ਡੀਸੀ ਨੇ ਜਾਣਕਾਰੀ ਹਾਸਲ ਕੀਤੀ। ਨਿੰਦਰ ਘੁਗਿਆਨਵੀ ਤੋਂ ਇੱਕ ਵਿਸ਼ੇਸ਼ ਰਿਪੋਰਟ ਸੁਣ ਰਹੇ ਸੀ। ਮੁਕਤਸਰ ਦੀ ਘੋੜਾ ਮੰਡੀ 'ਚ ਪੁੱਜੇ 21 ਕਰੋੜੀ ਡੇਵਿਡ ਘੋੜੇ ਬਾਰੇ ਪੇਸ਼ਕਸ਼ Radio Dhamaal ਤੇ।